ਸਤਿ ਸ਼੍ਰੀ ਅਕਾਲ ਜੀ, weather ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਅੱਜ 8 ਦਿਸੰਬਰ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਤੋਂ ਰਾਤ ਦੇ ਘੰਟਿਆਂ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਮੌਸਮ ਵਿੱਚ ਕੀ ਤਬਦੀਲੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ, ਤਾਂ ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ, ਤਾਂ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਸੰਭਾਵਨਾ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਸੰਭਾਵਨਾ ਰਹੇਗੀ, ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਦੁਪਹਿਰ ਦੇ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਜਿਹੜਾ ਸਿਸਟਮ ਜੋ ਕਿ ਹੌਲੀ ਹੌਲੀ ਪੰਜਾਬ ਵੱਲ ਨੂੰ ਕੂਚ ਕਰ ਰਿਹਾ, ਯਾਨੀ ਕਿ ਇਹ ਜਿਹੜਾ ਸਿਸਟਮ ਪੱਛਮੀ ਸਿਸਟਮ ਪੰਜਾਬ ਵੱਲ ਨੂੰ ਜਿਹੜਾ ਕੂਚ ਕਰਕੇ ਤੇ ਹੌਲੀ ਹੌਲੀ ਜਿਹੜਾ ਪਹਾੜਾਂ ਵੱਲ ਨੂੰ ਸ਼ਿਫਟ ਹੋਵੇਗਾ ਤੇ ਪੰਜਾਬ ਦੇ ਬਿਲਕੁਲ ਸਰਹੱਦੀ ਇਲਾਕੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਜਿਵੇਂ ਫਿਰੋਜ਼ਪੁਰ ਦੇ ਕੁਝ ਭਾਗ ਹੋ ਗਏ ਜਾਂ ਤਰਨਤਾਰਨ, ਅੰਮ੍ਰਿਤਸਰ ਦੇ ਕੁਝ ਭਾਗ, ਗੁਰਦਾਸਪੁਰ, ਪਠਾਨਕੋਟ ਦੇ ਕੁਝ ਭਾਗ ਹੋ ਗਏ, ਤੇ ਉਸ ਪਟਿਆਲਾ, ਸੰਗਰੂਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ, ਇੱਥੇ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਇਹਨਾਂ ਖੇਤਰਾਂ 'ਚ ਬੱਦਲਵਾਈ ਐਂਟਰ ਹੋ ਗਈ ਏ। ਤੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਪਰ ਰਾਤ ਦੇ ਘੰਟਿਆਂ ਵਿੱਚ 9 ਦਸੰਬਰ ਦੁਪਹਿਰ ਤੋਂ ਪਹਿਲਾਂ ਪਹਿਲਾਂ, ਯਾਨੀ ਕਿ 8 ਦਸੰਬਰ ਅੱਜ ਦੁਪਹਿਰ ਤੋਂ ਲੈ ਕੇ ਤੇ ਕੱਲ 9 ਦਸੰਬਰ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਤੇ ਇਸ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ। ਤੇ ਇਸ ਵਿੱਚ ਮੇਨ ਜਿਹੜੇ ਜ਼ਿਲ੍ਹੇ ਹੋਣਗੇ ਪਠਾਨਕੋਟ, ਗੁਰਦਾਸਪੁਰ, ਉਸ ਤਰ੍ਹਾਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ ਦੇ ਕੁਝ ਭਾਗ ਹੋ ਗਏ, ਤਾਂ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਪਟਿਆਲਾ, ਸੰਗਰੂਰ, ਮਲੇਰਕੋਟਲਾ ਹੋ ਗਿਆ, ਬਰਨਾਲਾ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ। ਤੇ ਬਾਕੀ ਜਿਹੜੇ ਪਟਿਆਲਾ, ਸੰਗਰੂਰ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਜੀਂਦ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਕੈਥਲ ਹੋ ਗਿਆ, ਅੰਬਾਲਾ, ਪੰਚਕੂਲਾ, ਪਾਣੀਪਤ, ਤੇ ਇਹਨਾਂ ਖੇਤਰਾਂ ਵਿੱਚ ਚਾਂਸ ਜਿਹੜਾ ਜ਼ਿਆਦਾ ਰਹਿਣਗੇ, ਯਾਨੀ ਕਿ ਪੂਰੇ ਆਪਾਂ ਗੱਲ ਕਰੀਏ 100% ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰਾਂ ਵਿੱਚ ਕਿਤੇ ਕਿਤੇ ਚਾਂਸ ਰਹਿਣਗੇ, ਯਾਨੀ ਕਿਤੇ ਕਿਤੇ ਹਲਕੇ ਕਿਣਮਿਣ ਹੋ ਗਈ ਜਾਂ ਹਲਕੇ ਛਰਾਟੇ, ਕਿਤੇ ਇੱਕਾ ਦੁੱਕਾ ਭਾਗ ਵਿੱਚ ਦਰਮਿਆਨੇ, ਜਾਂ ਹੋ ਸਕਦਾ ਕਿਤੇ ਇੱਕਾ ਦੁੱਕਾ ਭਾਗ ਵਿੱਚ ਦਰਮਿਆਨੇ ਥੋੜਾ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ। ਤਾਂ ਬਾਕੀ ਗੜੇਮਾਰੀ ਦੀ ਸੰਭਾਵਨਾ ਬਹੁਤ ਹੀ ਘੱਟ ਰਹੇਗੀ, ਯਾਨੀ ਕਿ ਹੋ ਸਕਦਾ ਇੱਕਾ ਦੁੱਕਾ ਭਾਗਾਂ ਵਿੱਚ ਕਿਤੇ ਇੱਕ ਦੋ ਅੱਧੇ ਜ਼ਿਲ੍ਹੇ ਵਿੱਚ ਕਿਤੇ ਨਿੱਕੀ ਮੋਟੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਾਂ ਠੀਕ ਠਾਕ ਰਹਿਣ ਦੇ ਆਸਾਰ ਨੇ, ਬੱਦਲਵਾਈ ਕਾਫੀ ਏਰੀਆ ਵਿੱਚ ਪਹੁੰਚੇਗੀ ਤਾਂ ਕਿਤੇ ਕਿਤੇ ਹੋ ਸਕਦਾ ਕਿ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਬਠਿੰਡਾ, ਮਾਨਸਾ, ਸਿਰਸਾ, ਹਿਸਾਰ, ਫਤਿਹਾਬਾਦ, ਸੰਗਰੀਆ, ਸੂਰਤਗੜ੍ਹ, ਸ਼੍ਰੀ ਗੰਗਾ, ਹਨੂਮਾਨਗੜ੍ਹ, ਅਨੂਪਗੜ੍ਹ ਦੇ ਇਲਾਕੇ, ਫਾਜ਼ਿਲਕਾ ਹੋ ਗਿਆ ਜਾਂ ਫਰੀਦਕੋਟ, ਮੁਕਤਸਰ ਹੋ ਗਿਆ, ਜਲਾਲਾਬਾਦ ਦੇ ਇਲਾਕੇ ਹੋ ਗਏ ਜਾਂ ਫਿਰੋਜ਼ਪੁਰ ਦੇ ਮੋਗਾ ਦੇ ਬਿਲਕੁਲ ਦੱਖਣੀ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਜਿਹੜੇ ਆਸਾਰ ਬਹੁਤ ਹੀ ਘੱਟ ਰਹਿਣਗੇ, ਯਾਨੀ ਕਿਤੇ ਕਿਤੇ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਦੋ ਤਿੰਨ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਚਾਂਸ ਰਹਿਣਗੇ, ਕਿਤੇ ਕਿਤੇ ਬੱਦਲਵਾਈ ਦੇ ਨਾਲ ਕਿਣਮਿਣ ਜਾਂ ਇੱਕ ਦੁੱਕਾ ਭਾਗਾਂ ਵਿੱਚ ਤੇਜ਼ ਥੋੜੇ ਸਮੇਂ ਲਈ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਜਿਹੜੇ ਮੈਂ ਪਹਿਲੇ ਨੰਬਰ ਤੇ ਜ਼ਿਲ੍ਹੇ ਬੋਲੇ ਨੇ ਉਸ ਵਿੱਚ ਜ਼ਿਆਦਾ ਸੰਭਾਵਨਾ ਰਹੇਗੀ, ਯਾਨੀ ਕਿ ਪੂਰੇ 100% ਖੇਤਰਾਂ ਵਿੱਚ ਚਾਂਸ ਨਹੀਂ ਰਹਿਣਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕਿਤੇ ਕਿਤੇ ਚਾਂਸ ਬਣ ਸਕਦੇ, ਥੋੜੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਤਾਪਮਾਨ ਦੀ ਗੱਲ ਕਰੀਏ, ਤਾਪਮਾਨ 2 ਤੋਂ ਲੈ ਕੇ 3 ਜਾਂ ਕੁਝ ਇਲਾਕੇ 3 ਤੋਂ 4 ਡਿਗਰੀ ਥੱਲੇ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਤਾਂ ਉਸ ਵਾਰ ਹਵਾ ਜਿਹੜੀ ਹੋਵੇਗੀ ਪੂਰੇ ਦੀ ਚੱਲਦੀ ਰਹੇਗੀ, ਯਾਨੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਕੁਝ ਕੁ ਖੇਤਰਾਂ ਵਿੱਚ ਜਿਹੜੀ ਕਾਫੀ ਜਿਹੜੀ ਤੇਜ਼ ਹਵਾ ਵੇਖਣ ਨੂੰ ਮਿਲ ਸਕਦੀ, ਯਾਨੀ ਕਿ 30 ਤੋਂ ਲੈ ਕੇ 35, 35 ਲੈ ਕੇ 40 ਆ ਜਿਹੜੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ। 8 ਦਸੰਬਰ ਦੁਪਹਿਰ ਤੋਂ ਲੈ ਕੇ ਕੱਲ੍ਹ 9 ਦਸੰਬਰ ਦੁਪਹਿਰ ਤੋਂ ਪਹਿਲਾਂ ਪਹਿਲਾਂ ਆ ਪੂਰੇ ਦੀ ਜਿਹੜੀ ਹਵਾ ਚੱਲੇਗੀ। ਕੁਝ ਖੇਤਰਾਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਵਿੱਚ ਦਰਮਿਆਨੇ ਜਿਹੜੇ ਮੱਧਮ ਜੀ ਰਫ਼ਤਾਰ ਨਾਲ ਜਿਹੜੀ ਹਵਾਵਾਂ ਚੱਲ ਸਕਦੀਆਂ, ਕੁਝ ਇਲਾਕਿਆਂ ਵਿੱਚ ਤੇਜ਼ ਜਿਹੜੀ ਹਵਾ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੀਂਹ ਦੇ ਆਸਾਰ ਜਿਹੜੇ ਪਹਿਲਾਂ ਜ਼ਿਲ੍ਹੇ ਬੋਲੇ ਨੇ, ਉਸ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ। ਪੂਰੇ 100% ਖੇਤਰਾਂ ਵਿੱਚ ਚਾਂਸ ਨਹੀਂ ਰਹਿਣਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਤਾਂ ਕੋਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕੋਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਦਰਮਿਆਨੇ ਤੋਂ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਤੇਜ਼ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਬਾਕੀ ਗੜੇਮਾਰੀ ਦੀ ਸੰਭਾਵਨਾ ਬਹੁਤ ਹੀ ਘੱਟ ਰਹਿ ਗਈ। ਹੋ ਸਕਦਾ ਇੱਕਾ ਦੁੱਕਾ ਭਾਗਾਂ ਵਿੱਚ ਕਿਤੇ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਨਿੱਕੀ ਮੋਟੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਨੂੰ ਅੰਤ ਤੱਕ ਮੇਰੇ ਤੁਹਾਡਾ ਬਹੁਤ ਬਹੁਤ ਧੰਨਵਾਦ।